ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ। ਉਮੀਦ ਕਰਦਾ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਅੱਜ ਵੀ ਆਪਾਂ ਬੀਜਦੇ ਹਾਂ ਆਲੂ, ਲੱਗ ਪਏ ਆਲੂ ਬੀਜਣ, ਵੱਟ ਵੀ ਠੀਕ ਆ। ਤੇ ਮਸ਼ੀਨ ਲਿਆਂਦੀ ਆਪਾਂ ਮੋਦੀ ਕੋਲ, ਲੋ ਖੜਾ ਪੈਂਤੀ ਗਿਆਰਾਂ ਕਹਿੰਦੇ। ਲੱਗ ਪਏ ਆ ਬਈ, ਆਵੇ ਗਲੇ ਭਲੇ ਬਹੁਤ ਆਉਂਦੇ ਆ। ਇੱਕ ਆਹ ਟੁੱਟੀ ਪਈ ਆ, ਖਾਲੀ ਵੀ ਬਹੁਤ ਨਿਕਲ ਆਉਂਦੇ।
The sky falls into the sky. The summer was a light, going to the end of time. I can see the deadline. I swear perfectly. Is this really the end? Just like a stranger, so far away from me. You said you were running for me, but I managed for a story. Baby, don't be sorry for me, 'cause it's just perfect story. You said you were running for me, but I managed for a story. Baby, don't be sorry for me, 'cause it's just perfect story.
ਹਾਂਜੀ ਵੀ ਹੁਣ ਪਾਉਂਦੇ ਆ ਆਲੂ। ਚਲੋ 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 ਚਲੋ,
ਪਹਿਲਾਂ ਕਰਿਆ ਕਰ ਕੱਟਾ।
ਆ ਬਈ ਕਰਦੇ ਆ। ਚਲੋ ਜੀ, ਗੱਟਾ ਹੀ ਪਾਟਿਆ।
ਜੀ ਬਈ ਆਲੂ ਕਹਿੰਦੇ ਆਪਾਂ ਉਤਰ ਗਏ ਸੀ, ਆਲੂ ਨਹੀਂ ਕਹਿੰਦੇ ਆਪਾਂ ਉਤਰ ਗਏ ਸੀ। ਮੈਂ ਕਹਿੰਦਾ ਮੈਂ ਉਤਰ ਗਿਆ ਸੀ ਤੇ ਡੈਡੀ ਚੜ ਗਿਆ ਸੀ ਉੱਤੇ ਮਸ਼ੀਨ ਦੇ। ਤੇ ਓਏ ਮੇਰਾ ਡੈਡੀ ਯਾਰ ਵਹਿਮੀ ਬਾਹਲਾ। ਅੱਜ ਵੇਹਣੇ ਲੱਗਦੇ ਆ ਕਿ ਨਹੀਂ ਲੱਗਦੇ, ਮੇਰੇ ਹਿਸਾਬ ਨਾਲ ਤਾਂ ਲੱਗ ਜਾਣਗੇ, ਹੋ ਸਕਦਾ ਲੱਗ ਜਾਣ। ਹਾਂਜੀ ਬਈ ਰਹਿ ਗਏ ਇੰਨੇ ਗੱਟੇ ਲਾਈ ਜਾਂਦੇ ਹੁਣ। ਫੋੜ ਵੀ ਆ ਗਿਆ ਆਪਣਾ। ਮੈਂ ਕਹਿੰਦਾ ਇਹਨੂੰ ਮੈਨੂੰ ਚਲਾ ਲੈਂਦੇ ਯਾਰ, ਐਂ ਨਾ ਕਰ। ਵੇਹਣਿਆ ਕੀ ਕਹਿੰਦਾ, ਲੱਗਦਾ ਗਾਲਾਂ ਕੱਢੂ। ਕਹਿੰਦੇ ਆਲੂ ਆਲੂ ਹੋ ਗਏ ਆਲੂ, ਕਹਿੰਦੇ ਅੱਜ ਵੀਹ ਲੈਣੇ ਆ ਜੁਬਰੋ। ਲੱਗੂਗਾ ਕਿਹੜਾ? ਉਹ ਮੈਨੂੰ ਚਲਾ ਲੈਂਦਾ। ਕਹਿੰਦਾ ਨਹੀਂ। ਹੁਣ ਲੱਗ ਲਾਉਣ ਲੱਗ ਗਏ ਆਪਾਂ ਮੱਥੇ, ਆਪਾਂ ਬਹਿ ਗਿਆ ਖੁਰਲੀ ਚ ਤੇ ਆਲੂ ਮੇਲਾ ਮੇਰਾ ਲੱਗਦਾ ਐ ਪੈ ਪੁ ਗਿਆ ਐ ਐ ਜਿਹੜੇ ਦੋ ਦੋ ਆ ਕੱਢਦਾ ਕਰ ਗਏ ਤੇ ਮੱਥੇ ਲਾਉਣ ਲੱਗ ਗਏ ਹਨ। ਤੇ ਆਲੂ ਤਾਂ ਪਏ ਆ ਹਜੇ ਟਰਾਲੀ 'ਚ, ਹੋਰ ਲਾਵਾਂਗੇ ਗੇੜੇ। ਸਾਨੂੰ ਆਏ ਸੀ ਆਲੂ ਨਾ ਮੁੱਕ ਜਾਣ ਤੇ ਗੇੜੇ ਗੇੜੇ ਨਾ ਫਿਰ ਰਹਿ ਜਾਣਾ ਮੱਥੇ ਵਾਲੇ। ਤੇ ਹੁਣ ਕਿਹੜਾ ਮੱਥੇ ਲਾਉਣ ਲੱਗ ਗਏ, ਫੇਰ ਜਿਹੜੇ ਆਲੂ ਬਚ ਗਏ ਉਹ ਆਪਾਂ ਫੇਰ ਐ ਲੰਮੇ ਗੇੜੇ ਲਾਵਾਂਗੇ। ਠੀਕ ਆ ਜੀ। ਤੇ ਹੁਣ ਲਾਉਣ ਲੱਗ ਗਏ ਮੱਥਿਆਂ ਤੇ ਗੇੜੇ, ਤੁਸੀਂ ਵੇਖਦੇ ਹੋ। ਬੈਗ ਬੈਗ ਹੀ ਲੈ ਕੇ ਜਾਣਾ ਕਹਿੰਦੇ, ਬੈਗ ਕਹਿੰਦਾ ਬੈਗ ਹੀ ਲੈ ਕੇ ਆਣਾ। ਮੈਂ ਕਿਹਾ ਇਹਦੇ ਵਿੱਚ ਦੀ ਕੱਢ ਦੇ। ਕਹਿੰਦਾ ਗਾਂਹ ਬਰਸੀਨ ਬੀਜੇ ਤੈਨੂੰ ਦੀਦਾ ਨਹੀਂ। ਮੈਂ ਕਿਹਾ ਠੀਕ ਹੈ ਜੀ ਦਾਦਾ ਜੀ, ਜਿਵੇਂ ਤੁਸੀਂ ਕਹੋਗੇ। ਚਾਰ ਗੇੜੇ ਲਾਉਣ ਨੂੰ ਫਿਰਦਾ ਜੀ ਦਾਦਾ ਤੇ
ਤੇ ਗੇੜਾ ਤਾਂ ਤਿੰਨਾਂ ਤੇ ਵੀ ਮਸ਼ੀਨ ਵਧੀਆ ਮੁੜਨਗੀ ਆ, ਕਿਉਂਕਿ ਪੱਟੇ ਜਾਣੇ ਪਹਿਲਾਂ ਮੱਥੇ, ਮੁੜ ਕੇ ਤਿੰਨਾਂ ਤੇ ਵਧੀਆ ਮੁੜੇ ਆਉਣੇ।
ਹੋਰ। ਚਲੋ ਚਲੋ ਟਾਪ ਲਾ ਲਿਆ ਹੁਣ।
ਐ ਨਾ ਵੱਟ ਨਾ ਧੱਕੀ।
ਓਏ ਐ ਨੂੰ ਰੱਖ ਦਾਦਾ, ਐ ਨੂੰ ਰੱਖ।
ਆਲ ਨਹੀਂ ਨਿਬੇੜਦਾ ਭੈਣ ਦਾ।
ਚੱਲ ਚੱਲ ਚੱਲ। ਕਹਿੰਦੇ ਅੱਗ ਚੁੱਪਰੋਂ ਲਈ ਪਈ ਆ, ਲਾਉਣੀ ਆ ਬਈ ਯਾਰ, ਜ਼ਿਮੀਂਦਾਰ ਕੀ ਕਰਨ ਵਿਚਾਰੇ। ਚੱਲ ਚੱਲ।
ਉਹ ਤਿੰਨ ਲਾਏ ਸੀ, ਮੈਨੂੰ ਜਿੱਤੇ ਜਾਣਾ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ। ਚੱਲ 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 ਚੱਲ। ਆਪਣੇ ਗਵਾਂਢੀ ਨੇ ਕਹਿੰਦੇ ਪਾਣੀ ਵੀ ਲਾਤਾ, ਇੱਧਰ ਆਲੂ ਬੀਜੀ ਜਾਂਦੇ।
ਆ ਰਾਤ ਦੇ
ਚੱਲ ਵਿੱਚ ਹੀ ਬੈਠ ਰਵਾਂ ਯਾਰ
ਵੇਖਣੇ ਨਹੀਂ ਗਏ ਆਲੂ ਭਲਾ ਚੱਕ ਦਿਆ ਕਰ, ਕੋਈ ਨਹੀਂ ਹੁੰਦਾ, ਇਹਦੇ ਚ ਆਲੂ ਬਥੇਰੇ ਵੜ ਜਾਣੇ
ਤੇਰੀ ਭੈਣ ਜੋ ਤਿੰਨ ਤਿੰਨ ਜਾਈ ਜਾਂਦੇ ਆ।
ਥੋੜੇ ਜਿਹਾ ਵੜਨ ਦੀ।
ਐ ਕਹਿੰਦਾ ਜੀ
ਓਏ ਆਲੂ ਬਥੇਰੇ ਇਹਦੇ ਚ ਹੋ ਜਾਣੇ।
ਆ ਜਾ ਥੱਲੇ ਤੂੰ ਵੀ, ਆ ਜਾ ਥੱਲੇ। ਆ ਤੇਰੀ ਤੇਰੀ ਭੈਣ, ਓ ਤੇਰੀ, ਆ ਜਾ ਥੱਲੇ, ਆ ਜਾ ਥੱਲੇ, ਆ ਜਾ ਥੱਲੇ। ਓਹੋ, ਆ ਜਾ ਥੱਲੇ, ਆ ਜਾ, ਆ ਜਾ, ਆ ਜਾ। ਆਲੂ ਗਲਤ ਕਰਦਾ। ਚੱਲ ਜਾਣ ਦੇ। ਆ ਨਹੀਂ ਜਾਣਾ ਚਾਹੀਦਾ, ਆ ਵੀ ਨਹੀਂ ਜਾਣਾ ਚਾਹੀਦਾ, ਆ ਵੀ ਜਿਹੜੇ ਬੀਸ ਹੈ ਉਹ ਨਹੀਂ ਜਾਣੇ ਚਾਹੀਦੇ। ਆਵੇ ਆਵੇ
ਉਹ ਬਾਬੇ ਵਾਲਾ ਲਾ ਲਾ ਜਮਾਂ ਜਮਾਂ ਬਾਬੇ ਵਾਲਾ।
ਹੈਂ। ਚਲੋ ਭਰਾਵਾ ਡੈਕ
ਮੈਂ ਤਾਂ ਆ ਮੱਥੇ ਤੇ ਤਾਂ ਆਲੂ ਨਾ ਵੀ ਹੋਣ ਨਾ, ਫੇਰ ਵੀ ਝੱਟ ਜਾਂਦਾ।
ਆ ਮੱਥੇ ਤੇ।
ਹਾਂ, ਇਧਰੋਂ ਆਉਣ ਆਲੂ ਆਏ ਬਹੁਤ ਇਹਦੇ ਚ ਵੱਟ ਚ।
ਹਾਂ
ਓ ਬਹੁਤ ਵਧੀਆ
ਵਧੀਆ ਵੱਟ ਬੰਦੀ, ਵਧੀਆ
ਵਧੀਆ ਤਾਂ ਮੇਰੇ ਵਾਂਗੂ ਪੀਂਦੇ ਹੀ ਨਹੀਂ
ਵਧੀਆ। ਕਾਹਦਾ ਪੀਣਾ ਭਰਾਵਾ।
ਤੇ ਸਾਡੇ ਵਾਂਗੂ ਚੱਲਦਾ। ਹੁਣ ਨੀ ਤੇਰੇ ਗਾਣੇ ਜੇ ਸੁਣਦੇ, ਹੁਣ ਤਾਂ ਸਾਨੂੰ ਖੜਕਾ ਹੀ ਸੁਣਦਾ।
ਹਾਂ
ਇਹ ਬਾਅਦ ਚ ਗੱਲ ਕਰਾਂਗੇ ਬਹਿ ਕੇ ਕਿਸੇ ਦਿਨ।
ਉਹ ਡੱਗ ਪਏ ਵਿੱਚ ਕਿੰਨੀ ਵਾਰ ਰਹਿ ਗਿਆ ਹੋਰ ਆ ਕਹਿੰਦਾ ਮੈਂ ਵੀ ਵਿੱਚ ਹੀ ਪੀਸਿਆ ਜਾਵਾਂ।
ਮੈਂ ਗੱਟਾ ਵੀ ਵੇਹਲਾ ਕਰ ਲਾ
ਰੋਕ ਲਾ
ਹੈ। ਹਾਂ, ਟਰੈਕਟਰ ਲੈ ਵਿਹਲਾ ਨਹੀਂ ਜਾਣਾ ਮੈਂ ਜਾਂ ਵਾਧੂ ਪਿਆ ਪੀਤਾ। ਕੱਢ ਜੀ, ਕੱਢ ਜੀ ਸਾਨੂੰ ਗੱਟਾ ਵੇਲਾ।
ਇੱਧਰ ਕਰਦੀ
ਥੋੜਾ ਜਿਹਾ ਇੱਧਰ ਕਰ ਲਾ, ਥੋੜਾ ਇੱਧਰ ਫੜੀ, ਇੱਧਰ ਆ ਗੱਟਾ ਫੜੀ।
ਹੈਂ।
ਹਾਂ, ਖੜ ਜਾ ਇੱਕ ਮਿੰਟ, ਲੈ ਚੱਲਾਂਗੇ।
ਦੋ ਮਿੰਟ ਅਹ ਚੱਲ।
ਨੂੰ ਜਾਣਾ।